ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਨਗ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਬਲਜੀਤ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਹੋਣਾ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆਜੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੱਗੇ ਭਾ, ਕੀ ਹਾਲ ਹੈ?
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵੀਰ ਜੀ।
ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਵੀਰ ਜੀ। ਹੋਰ ਪਰਿਵਾਰ ਠੀਕ ਠਾਕ?
ਠੀਕ ਠਾਕ ਮਹਾਰਾਜ, ਚੜ੍ਹਦੀ ਕਲਾ ਮਹਾਰਾਜ ਦੀ।
ਚੜ੍ਹਦੀਆਂ ਕਲਾ ਹੀ ਰੱਖੇ ਬਾਬਾ ਨਾਨਕ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਬਲਜੀਤ ਸਿੰਘ, ਪਿੰਡ ਆਪਣਾ ਬੱਚੀਵਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 978110 01215।
ਠੀਕ ਹੈ, ਠੀਕ ਹੈ ਜੀ। ਤੇ ਕਿਵੇਂ ਰਹਿੰਦਾ ਹਰ ਵੀਡੀਓ ਦਾ ਪ੍ਰੋਗਰਾਮ?
ਵੀਡੀਓ ਪ੍ਰੋਗਰਾਮ ਬਹੁਤ ਵਧੀਆ ਸ਼ਾਹ ਜੀ, ਚੰਗਾ ਮਾਲ ਦੇਈਦਾ, ਚੰਗਾ ਸ਼ਾਹ ਜੀ ਦੱਸ ਕੇ ਦੇਈਦਾ ਜਿੱਦਾਂ ਵੀ ਦਈਏ ਕਿਸੇ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ ਹਾਂ,
ਤੇ ਵਧੀਆ ਰਿਸਪੌਂਸ ਮਿਲਦਾ?
ਵਧੀਆ ਵਧੀਆ, ਬਹੁਤ ਵਧੀਆ,
ਕਰਦੇ ਵੀਰ ਭਰਾ ਪਿਆਰ?
ਬਹੁਤ ਵਧੀਆ। ਤੇ ਦੋਹਰੇ ਦੋਹਰੇ ਫੋਨ ਕਰਦੇ, ਮਾਲ ਖੜ ਕੇ ਵੀ ਆਪਣੇ ਤੋਂ ਨਹੀਂ ਫੇਰ ਪਾਓ।
ਅੱਛਾ।
ਇੱਥੇ ਸੁਰ ਸਿੰਘ ਦੇ ਬੰਦਿਆਂ ਖੜੀ ਮੈਂ ਆਪਣੇ ਵੀਰ ਹੋਣਾ ਡਏ।
ਹਾਂਜੀ।
ਹੁਣ ਵੀਡੀਓ ਕਦੋਂ ਪਾਉਣੀ? ਰਾਤੀ ਇਹ ਫੋਨ ਕਰਨੇ, ਮੈਂ ਸਵੇਰੇ ਪਾਵਾਂਗੇ ਵੀਡੀਓ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, ਨਗੀਨਾ ਵੀ ਦਿਖਾਉਂਦੇ ਆਪਾਂ ਨੀਲੀ ਰਾਵੀ ਦਾ। ਇਹੋ ਦਿਖਾਈਏ ਪਹਿਲਾਂ ਕਿ ਜਾਂ?
ਹਾਂਜੀ, ਇਹੋ ਵਿਖਾ ਲਓ।
ਠੀਕ ਹੈ ਜੀ।
ਛੇ ਦੰਦ ਕੱਟੀ ਹੈ ਸ਼ਾਹ ਜੀ।
ਅੱਛਾ ਜੀ।
ਹਾਂਜੀ,
ਲਓ ਜੀ, ਛੇ ਦੰਦ ਆ ਗਈ ਝੋਟੀ ਤੇ ਸੂਆ ਪਹਿਲਾ?
ਸੂਆ ਦੂਜਾ।
ਸੂਆ ਦੂਜਾ।
ਇਸ ਟਾਈਮ 14 ਕਿਲੋ ਦੁੱਧ ਝੋਟੀ ਥੱਲੇ ਤਿਆਰ ਹੈ ਸ਼ਾਹ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਦੂਜਾ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ 14 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 5 ਦਿਨ ਹੋਏ ਆ।
ਬੌਲਾ ਹੀ ਅਜੇ?
ਬੋਲਾ ਹੀ ਆ, ਬੋਲਾ ਹੀ ਆ।
ਠੀਕ ਆ। ਲਓ ਜੀ, ਬੌਲੇ 14 ਲੀਟਰ ਜਿਹੜਾ ਭਰਨ ਦੀ ਆ ਕਰਮਲ। ਤੇ ਕਿੰਨਾ ਕੱਢੀ ਜਾਊ ਬਾਈ ਦੁੱਧ ਇਹ?
ਦੁੱਧ ਸ਼ਾਹ ਜੀ 16 17 ਕਿਲੋ ਦੀ ਕੱਟੀ ਭਰੂਗੀ। ਬਾਕੀ ਚੋਣ ਚਵਾਈ ਦੀ ਬਹੁਤ ਸਾਫ਼ ਲੱਗੀ ਹੈ।
ਅੱਛਾ ਜੀ।
ਹਾਂਜੀ,
ਠੀਕ ਆ। ਲਓ ਜੀ, 16 17 ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਚੱਡਾ ਚੱਡਾ ਐਨ ਐਚਐਫ ਗਾਵਾਂ ਵਰਗਾ ਲੱਗਾ ਪਿਆ ਵਾ।
ਬਾਕੀ ਚੋਣ ਚਾਣ ਸ਼ਾਹ ਜੀ ਬਹੁਤ ਕੱਟੀ ਜਿਹੜੀ ਚੰਗੀ ਹੈ।
ਲਓ ਜੀ, ਆਹ ਚੀਜ਼ਾਂ ਬਹੁਤ ਹੀ ਘੱਟ ਲੱਭਦੀਆਂ ਵਾ, ਸੀਲੀਆਂ ਸੂਲੀਆਂ ਜਿਹੜੀਆਂ। ਠੀਕ ਹੈ ਜੀ।
ਗਾਈ ਵਰਗੀ ਆ ਤੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 16 17 ਲੀਟਰ ਵਾਲੀ ਝੋਟੀ ਦਾ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਹੈ, ਨੋਕ ਵਾਲਾ ਥਣ ਲੱਗਾ ਪਿਆ ਵਾ। ਤੇ ਜਵਾਕ ਹੀ ਜਿਹਦੇ ਪਿੱਛੇ?
ਮਗਰ ਕੱਟੀ ਜਿਹਦੇ।
ਲਓ ਜੀ, ਫੀਮੇਲ ਕਾਫ ਆ ਗਿਆ ਨਾ, ਜੈਡ ਬਲੈਕ ਆ ਗਈ।
ਹਾਂਜੀ
ਲਓ ਜੀ, ਫੀਮੇਲ ਕਾਫ ਪਿੱਛੇ ਜੈਡ ਬਲੈਕ ਤੇ ਪੂਛ ਤੇ ਹੈਗੇ ਨਾ ਵਾਲ ਚਿੱਟੇ ਥੋੜੇ ਜਿਹੇ।
ਹਾਂਜੀ, ਪੂਛ ਹੈ।
ਠੀਕ ਹੈ, ਠੀਕ ਹੈ। ਸੀਮਨ ਤੇ ਹੁੰਦਾ ਵਾ ਵੀ ਜਿਹੜਾ ਬੰਦਾ ਭਰਾ ਕੇ ਸੀਮਨ ਉਤਰਾਂ ਦਾ ਆ ਜਾਂਦਾ ਅੱਗੇ ਨਾ।
ਹਾਂ, ਟੀਕਾ ਟੂਕਾ ਸ਼ਾਹ ਜੀ ਭਰਾ ਨੂੰ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਸ਼ਾਹ ਜੀ ਇਹੋ ਜਿਹਾ ਭਲਾ ਇੱਕ ਵੀਹ ਕਰੀ ਜਾਈਏ ਆਪਾਂ, ਸ਼ਾਹ ਜੀ ਕੱਟੀ ਇੱਕ ਦਸ ਦੀ ਦੇ ਦੇਣੀ ਹੈ।
ਹਾਂਜੀ, ਇੱਕ ਦਸ ਦੀ ਕਰ ਦਈਏ ਜੱਸ ਨੂੰ ਹੀ?
ਹਾਂਜੀ, ਕਰ ਦਈਏ ਸ਼ਾਹ ਜੀ।
ਕਰ ਦੋ ਫਿਰ ਜਿੱਥੇ ਵੀ ਛੱਡਣੀ।
ਇੱਕ ਛੇ ਦੀ ਸ਼ਾਹ ਜੀ ਝੋਟੀ ਦੇ ਦਾਂਗੇ।
ਛੇ ਦਾ ਕੀ, ਹਲ ਪੰਜ ਦੀ ਜਾਂਦੀ ਹੈ ਤੇ।
ਚਾਰ ਦੀ ਜਾਂਦੀ ਹੈ ਤੇ ਚਾਰ ਦੀ ਦੇ ਦਾਂਗੇ ਸ਼ਾਹ ਜੀ।
ਅੱਛਾ, ਲਓ ਜੀ, ਖੁਸ਼ ਤੇ ਲਿਆ ਵੀਰ ਪੂਰਾ।
ਹਾਂਜੀ,
ਤੇ ਪੂਰਾ ਜਿਹੜਾ ਮੰਨ ਲਓ ਵੀ ਆਪਾਂ ਕਹਿ ਦਿੰਦੇ ਆ ਵੀ ਹਾਸੇ ਮਜ਼ਾਕ ਵਾਲਾ ਵੀਰ।
ਹੂੰ।
ਤੇ ਬਿਲਕੁਲ ਜਿਹੜਾ ਨਾਰਮਲ ਰੇਟ ਇਸ ਤੋਂ ਪਰੇ ਰੱਬ ਦਾ ਨਾਂ ਹੀ ਆ। 1,04,000 ਦੀ 16-17 ਲੀਟਰ ਵਾਲੀ ਜਿਹੜੀ ਬਹੁਤ ਘੱਟ ਲੱਭਦੀ ਆ।
ਇਹ ਟਾਈਮ ਜੱਗੇ ਸ਼ਾਹ 14 ਕਿਲੋ ਤਿਆਰ ਹੋਊਗਾ ਲੀਟਰਾਂ, ਦੋ ਟਾਈਮ ਤਿੰਨ ਟਾਈਮ ਆਣ ਕੇ ਵੀਰੇ ਤੇ ਕੋਈ ਛੋੜ।
ਅੱਛਾ ਜੀ,
ਹਾਂ, 14 ਕਿਲੋ ਐ ਠੰਡਾ ਕਰਕੇ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, 14 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ, ਚਾਹੇ ਕੋਈ ਚਾਰ ਡੰਗ ਚੋਲੇ ਤੇ ਚਾਹੇ ਕੋਈ ਜਿੱਦਾਂ ਮਰਜ਼ੀ ਕਰ ਲੇ, ਬਾਕੀ ਬਿਲਕੁਲ ਨਾਰਮਲ ਰੇਟ। ਆ ਬਾਈ ਕਿਵੇਂ ਦੂਜੇ ਨੰਬਰ ਤੇ ਝੋਟੀ?
ਇਹ ਸੂਈ ਹੈ ਸ਼ਾਹ ਜੀ, ਪਰਸੋਂ ਸੂਈ ਹੈ।
ਅੱਛਾ ਜੀ,
ਹਾਂਜੀ, ਮਗਰ ਇਹਦੇ ਵੀ ਕੱਟੀ ਹੈ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ।
ਇਹ ਟਾਈਮ 10 ਕਿਲੋ ਠੰਡਾ ਕਰਕੇ ਬੋਲਾ ਹੋਊਗਾ, ਬੋਲਾ ਵਾਧਾ, ਆਪਾਂ 10 ਕਿਲੋ ਦੀ ਗਰੰਟੀ ਦਿੰਦੇ ਹਾਂ, 10 ਕਿਲੋ ਠੰਡਾ ਕਰਕੇ ਹੋਊਗਾ।
ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਠੰਡਾ ਕਰਕੇ ਆਇਆ, ਇਹਦੇ ਕੋਲ ਬੌਲਾ ਤਿਆਰ ਆ।
ਕੱਟੀ ਆ ਥੋੜਾ ਜਿਹਾ ਕਰਦੇ ਜੀ।
ਸੂਆ।
ਇਹ ਸੂਆ ਭਾਜੀ?
ਇਹ ਵੀ ਸੂਆ ਦੂਜਾ ਸ਼ਾਹ ਜੀ, ਮੂੰਹੋਂ ਛਿੱਗੀ ਹੈ।
ਲਓ ਜੀ, ਇਹ ਵੀ 6 ਦੰਦ ਜੇ, ਮੂੰਹ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ, ਤੇ 10 ਲੀਟਰ ਜਿਹੜਾ ਇਹਦੇ ਕੋਲ ਇਸ ਟਾਈਮ ਬੌਲਾ ਹੀ ਬੌਲਾ ਇਹਦੇ ਕੋਲ ਵੀ ਤਿਆਰ ਆ। ਇਹ ਬਈ ਕਿੰਨਾ ਭਰ ਦੂ ਦੁੱਧ?
ਦੁੱਧ ਇਹ ਵੀ ਸ਼ਾਹ ਜੀ ਜਿਹੜੀ 14-15 ਕਿਲੋ ਕੱਟੀ ਭਰ ਦੂਗੀ।
ਡੱਕ ਕੇ ਖਣੀ, ਡੱਕ ਕੇ, ਡੱਕ ਕੇ।
ਲਓ ਜੀ, 14-15 ਲੀਟਰ ਇਹ ਵੀ ਦੁੱਧ ਭਰੂਗੀ ਕਰਮ ਵਾਲੀ।
ਚੱਲ ਜਾਣ ਦੇ, ਕੋਈ ਨਹੀਂ।
ਤੇ ਥਣ ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਪਿਆ ਤੇ ਗਿੱਠ ਗਿੱਠ ਤੇ ਥਣ ਆ। ਤੇ ਪਿੱਛੇ ਦੇ ਬਿਲਕੁਲ ਜਿਹੜਾ ਤਾਜ਼ਾ ਬੱਚਾ ਵਾ ਨਾੜੂ ਤੇ ਆ, ਉਹ ਵੀ ਦਿਖਾ ਦਿੰਦੇ ਆਪਾਂ ਲਾਗੇ ਤੋਂ।
ਬਾਕੀ ਚੋਣ ਸ਼ਾਹ ਜੀ ਇਹ ਵੀ ਬੱਚਾ ਲਾ।
ਲਾ ਲਓ ਬੱਚਾ, ਲਾ ਲਓ, ਕੋਈ ਨਹੀਂ।
ਬੱਚਾ ਲਾ। ਚੋਣ ਸ਼ਾਹ ਜੀ ਇਹ ਵੀ ਝੋਟੀ ਬਹੁਤ ਚੰਗੀ ਲੱਗੀ ਹੈ।
ਅੱਛਾ ਜੀ, ਤੇ ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਕੱਢਿਆ ਕਰਮ ਵਾਲੀ ਨੇ, ਹੈ ਵੀ ਅੱਖਾਂ ਵਾਲਾ।
ਹਾਂਜੀ,
ਤੇ ਆਹ ਤੁਸੀਂ ਚੈੱਕ ਕਰ ਸਕਦੇ ਚਵਾਈ, ਜਿਹਨੂੰ ਆਪਾਂ ਮੋਟਰ ਕਹਿ ਸਕਦੇ ਆ। ਠੀਕ ਆ ਬਾਈ ਜੀ, ਠੀਕ ਆ।
ਆ ਮਗਰ
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ, ਬਿਲਕੁਲ ਹੀ ਸਾਫ਼ ਧਾਰਾ, ਐਨ ਮੋਟਰ ਵਾਲਾ ਹਿਸਾਬ ਆ, ਤੇ ਹੈ ਵੀ ਠੰਡੀ ਧੀਰੀ ਆ ਕਰਮ ਵਾਲੀ।
ਝੋਟੀ ਸ਼ਾਹ ਜੀ ਅੱਖਾਂ ਦਾ ਚੜਾ ਲੱਗਾ, 14 ਕਿਲੋ ਝੋਟੀ ਇਹ ਵੀ ਦੁੱਧ ਰਮਾਨ ਨਾਲ ਭਰੀ ਜਾਊ, ਮਾੜੀ ਚੰਗੀ ਸਾਂਭ ਤੇ ਵੀ ਸ਼ਾਹ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਨਾਰਮਲ ਸੇਵਾ ਦੇ 14-15 ਲੀਟਰ ਦੁੱਧ ਭਰੂਗੀ ਕਰਮ ਵਾਲੀ। ਇਹ 6 ਦੰਦ ਆ, ਮੂੰਹ ਆ ਗਈ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਸ਼ਾਹ ਜੀ ਮੁੱਲ ਇਹਦਾ ਵੀ 1.15।
ਅੱਛਾ ਜੀ, ਇਹ ਵੀ ਜਸ ਨੂੰ
ਹਾਂਜੀ, ਹਾਂ ਨਾ 1.5 ਦੀ ਇਹ ਵੀ ਦੇ ਦਾਂਗੇ।
ਇਹ ਵੀ 1.5 ਦੀ, ਫਿਰ ਇਹ ਵੀ ਆਦੀ ਬਰਾਬਰ ਹੀ।
ਇਹ ਵੀ 1.4 ਦੀ ਸ਼ਾਹ ਦੇ ਦਾਂਗੇ, ਜੋੜੀ 1.4 4 ਦੀ ਦੇ ਦਾਂਗੇ ਸ਼ਾਹ ਜੀ।
ਲਓ ਜੀ, ਇਹ ਵੀ 1,04,000 ਦੀ ਤੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਪਰ ਕੱਟੀ ਸ਼ਾਹ ਜੀ ਬਹੁਤ ਪਤਲੀ ਚਮੜੀ, ਕੱਟੀ ਦੁੱਧ ਵਾਲੀ ਹੈ, 14-15 ਜੇ ਬੋਲਾ ਵਾਧੂ ਆਪਾਂ 10-11 ਕਿਲੋ ਬੋਲੇ ਦੀ ਗਰੰਟੀ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਜੋ ਹੋਊਗਾ ਆਪਾਂ।
ਗਿੱਲੇ ਨਾੜੂ ਵੇਲੋ, ਕੱਟੀ ਮਗਰੇ ਇਹਦੇ ਵੀ।
ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਬੱਚਾ ਵਾ, ਗਿੱਲਾ ਨਾੜੂ ਆ ਜੇ, ਤੁਸੀਂ ਚੈੱਕ ਕਰ ਸਕਦੇ ਜੇ। ਇਹ ਵੀ 1,04,000 ਦੀ ਤੇ ਇਹਦਾ ਵੀ ਚਲੋ ਜਾਇਜ਼ ਮੁੱਲ।
ਇਹਦੇ 2-200 ਸ਼ਾਇਦ ਛੋੜ ਹੀ ਹੋਊਗੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਛੋੜ ਵਾਲੇ ਵੀਰ ਨੇ ਰੇਟ ਪਾਏ ਜਿਹ ਚੋਂ 100-200 ਸਿਰਫ ਛੋੜ ਹੋਣੀ। ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਇਹ ਮੈਂ ਸ਼ਾਹ ਜੀ ਯਾਰ ਕੀ ਦੂਜਾ ਸੂਆ ਸੂਈ ਆ, ਬਹੁਤ ਕੱਦ ਵਜੇ ਦੀ ਬਹੁਤ ਝੋਟੀ ਮੈਂ ਦੁੱਧ ਵਾਲੀ ਆ।
ਅੱਛਾ ਜੀ, ਅੱਛਾ ਜੀ।
16-17 ਕਿਲੋ ਦਾ ਰਿਕਾਰਡ, ਪਹਿਲੇ ਸੂਏ ਕੱਟੀ ਨੇ 14 ਕਿਲੋ ਦੁੱਧ ਭਰਿਆ।
ਤੇ ਹੁਣ ਇਸ ਟਾਈਮ ਮੌਕੇ ਤੇ?
ਇਸ ਟਾਈਮ ਇੱਕੋ ਚਵਾਈ ਹੋਈ ਰਾਤ ਦੀ, ਮੈਂ ਸੂਈ ਕੱਲ ਦੀ।
ਅੱਛਾ ਜੀ, ਇੱਕੋ ਕਿੰਨਾ ਕੱਢਿਆ ਜੀ?
ਹਾਂਜੀ, ਇੱਕੋ ਵੇਲੇ ਸਿਰ 4 4.5 ਕਿਲੋ ਬੋਲਾ ਭਰਿਆ, ਜਿਵੇਂ ਸ਼ਾਹ ਜੀ ਆਪਾਂ ਆਖਰੀ ਜ਼ਿਆਦਾ ਭਰਿਆ, 4 ਕਿਲੋ ਬੋਲਾ ਚੋਇਆ ਇਸ ਨੇ, ਇੱਕੋ ਚਵਾ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ,
ਹਾਂਜੀ,
ਪੂਛ ਫੜਨੀ ਮੜੀ।
ਬਾਕੀ ਚੋਣ ਚਾਣ ਬਹੁਤ ਲੱਗੀ, ਮੈਂ 17 18 ਕਿਲੋ ਮੈਂ ਦੁੱਧ ਭਰੂਗੀ।
ਲਓ ਜੀ, ਇੱਕੋ ਚਵਾਈ ਹੋਈ ਜੀ ਅਜੇ ਕਰਮ ਵਾਲੀ ਦੀ।
ਫੜ ਲਾ, ਫੜ ਲਾ।
ਤੇ ਚੱਡਾ ਜਿਹੜਾ ਇਹਦਾ ਵੀ ਐਨ ਐਚਐਫ ਗਾਂ ਵਰਗਾ ਹੀ ਲੱਗਾ ਪਿਆ ਵਾ ਕਰਮ ਵਾਲੀ ਦਾ। ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੇ, ਐਨ ਚਾਈਨਾ ਦਾ ਖੀਰਾ ਜਿਹਨੂੰ ਕਹਿ ਦਿੰਦੇ ਆਪਾਂ, ਐਨ ਕੱਲਾ ਕੱਲਾ ਥਣ ਆ ਕਰਮ ਵਾਲੀ ਨੂੰ ਤੇ ਥਣ ਵੀ ਬਹੁਤ ਹੀ ਚੰਗਾ ਕੱਢਿਆ ਵਾ।
ਬੱਚਾ ਲਾਈ।
ਇਹਦੇ ਪਿੱਛੇ ਭਾਜੀ ਜਵਾਬ।
ਜਵਾਬ ਵੇਖੋ ਜੀ, ਕੱਟੀ।
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ, ਸਾਰੀਆਂ ਫੀਮੇਲ ਕਾਫ ਵਾਲੀਆਂ। ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਬੌਲਾ ਹੀ ਅਜੇ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਐਨ ਮੋਟਰ ਹੀ ਲੱਗੀ ਪਈ ਆ ਕੇ ਦੋ ਦੀ। ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਭਾਜੀ ਕੀ ਕਰਨਾ ਮੁੱਲ?
ਇਹਦਾ ਸ਼ਾਹ ਜੀ ਮੁੱਲ 1.25 ਹੈ।
1.25।
ਹਾਂਜੀ।
ਇਹ ਵੀ ਹਾਂ ਨਾ?
ਹਾਂ ਨਾ, 1.13 ਦੀ ਝੋਟੀ ਦੇ ਦਿਆਂਗੇ।
ਹਾਂਜੀ, 13 ਦੀ।
ਹਾਂਜੀ।
ਲਓ ਜੀ, 1.13 ਦੀ। ਤੇ ਕਰੀਏ ਥੋੜਾ ਜਿਹਾ ਹੋਰ ਮਾਣ ਤਾਣ।
1.10 ਦੀ ਸ਼ਾਹ ਲਾਸਟ ਦੇ ਦਾਂਗੇ। ਮੈਂ ਤਾਂ ਸ਼ਾਹ ਜੀ ਅਜੇ ਸਵਾ ਸਵਾ ਦੀਆਂ ਵੀ ਵਿਕਦੀਆਂ, ਪਰ ਝੋਟੀ ਮੇਰੀ 18 17 ਕਿਲੋ ਦੇ ਨਾ ਪਰੇ ਤਾਂ ਆਖਿਓ।
ਹਾਂਜੀ ਹਾਂਜੀ,
ਇਹ ਟਾਈਮ ਬੋਲਾ ਕੋਈ 10 ਕਿਲੋ ਚੋ ਕੇ ਲੈ ਜੇ, 12 ਲੈ ਜੇ, ਰਾਤ ਦੀ ਝੋਟੀ ਇੱਕੋ ਚਵਾ ਹੋਇਆ।
ਠੀਕ ਹੈ, ਠੀਕ ਆ। ਲਓ ਜੀ, ਲਓ ਜੀ, ਪੰਡਾਂ ਪਈਆਂ ਵਾ ਥੱਲੇ ਕਰਮ ਵਾਲੀ ਦੇ ਤੇ ਬੌਲਾ ਬਾਈ ਕਹਿੰਦਾ ਵੀ 10 12 ਲੀਟਰ ਭਾਵੇਂ ਚੋ ਕੇ ਮੇਰੇ ਕੋਲ ਲੈ ਜਾਣਾ ਤੇ ਦੁੱਧ 17 18 ਲੀਟਰ ਭਰੂਗੀ।
ਮਗਰ ਕੱਟੀ ਜੀ।
ਤੇ ਬਦਲੇ ਚੰਮ ਵਾਲੀ ਆ ਗਈ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਮੈਂ ਨਾ ਸ਼ਾਇਦ ਚੰਮ ਕਿਤੇ ਐ।
ਚੰਮ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਤੇ ਚਲੋ ਦੁੱਧ ਵਾਲੀ ਆ ਗਈ ਆ। ਮੈਂ ਘਰੇ ਪੁੜੇ ਪਾੜੇ ਜਦੋਂ ਖਿੱਚ ਗਈ ਤੇ ਦੁੱਧ ਦੀਆਂ ਲਹਿਰਾਂ ਬਹਿਰਾਂ ਕਰ ਦੂ ਕਰਮ ਵਾਲੀ।
ਹਾਂ, ਬਾਕੀ ਸ਼ਾਹ ਜੀ ਇਹਦੀ ਜੇਰ ਦੀ ਵੀਡੀਓ ਆਪਣੇ ਤੋਂ ਫੋਟੋ ਸਾਰੀ ਤਿਆਰ ਹੋਊ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਜੇਰ ਦੀ ਪ੍ਰੋਪਰ ਬਾਈ ਉਹਨਾਂ ਕੋਲ ਵੀਡੀਓ ਪਈ ਆ, ਮੰਗਵਾ ਸਕਦਾ ਕੋਈ ਵੀਰ ਭਰਾ। ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਆ ਗਏ?
ਇਹ ਸ਼ਾਹ ਜੀ ਮੈਂ ਗੱਭਣ ਆ,
ਅੱਛਾ ਜੀ, ਲਓ ਜੀ, ਇਹ ਆ ਗਈ ਜੀ
ਦਿਨ 4 ਲੈ ਜੇ, 3 ਲੈ ਜੇ ਮੈਂ।
ਅੱਛਾ ਜੀ, ਇਹ ਸੂਆ?
ਹਾਂਜੀ, ਸੂਆ ਤੀਜਾ ਸੂਣੀ ਯਾਰ ਕੀ।
ਠੀਕ ਹੈ। ਲਓ ਜੀ, ਸੂਆ ਤੀਸਰਾ ਸੂਗੀ ਕਰਮ ਵਾਲੀ ਤੇ ਦਿਨ ਲੈ ਜੇ ਭਾਵੇਂ 3 ਤੋਂ 4 ਦਿਨ ਹੋਰ ਲੈ ਜੂਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਹਵਾਨੇ ਤੇ, ਤੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਇਹਨੂੰ ਵੀ।
ਲੈ ਆ ਵੀਰ, ਲੈ ਆ।
ਜੱਗੇ ਸ਼ਾਹ ਇਹਨੇ ਮੈਂ 14 ਕਿਲੋ ਦੁੱਧ ਜਿਹੜਾ ਦੂਜੇ ਸੂਏ ਭਰਿਆ ਯਾਰ ਕੀ 15 ਕਿਲੋ ਮੈਂ ਦੁੱਧ ਭਰੂਗੀ, ਗਰੰਟੀ ਨਾਲ ਲਿਖ ਕੇ ਲੈ ਜੇ ਕੋਈ।
ਅੱਛਾ ਅੱਛਾ ਜੀ, ਲਓ ਜੀ, ਸਿੰਗਲ ਹੱਡੀ ਜੇ ਤੇ ਦੁੱਧ ਵਾਲੀ ਮੈਂ ਆ ਗਈ ਜੈਡ ਬਲੈਕ ਤੇ ਢਿੱਲਾਂ ਢੁੱਲਾਂ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਜੀ ਹਵਾਨੇ ਤੇ ਵਾ।
ਹਾਂਜੀ।
ਤੇ ਥਣ ਗੁੱਲ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਚੱਡੇ ਤੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹ ਸ਼ਾਹ ਜੀ ਮੁੱਲ ਕਰਨ ਭਲਾ 95 ਕਰ ਲਓ, 2 ਘੱਟ 90 ਦੀ ਮੈਂ ਦੇ ਦੇਣੀ ਹੈ।
ਅੱਛਾ ਜੀ, 88 ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਤੁਸੀਂ ਦੱਸ ਦਿਓ ਸ਼ਾਹ ਜੀ ਕਿੰਨੀ ਕਰਦੀ ਹੈ ਜੱਗੇ ਸ਼ਾਹ?
ਦੋ ਕਰਦੀ ਯਾਰ।
85,000 ਦੀ ਦੇ ਦਾਂਗੇ ਸ਼ਾਹ ਜੀ।
ਲਓ ਜੀ, 85,000 ਦੀ ਗੱਬਣ।
ਦੁੱਧ 15 ਕਿਲੋ ਮੈਂ ਨਾ ਪਰ ਇੱਥੇ ਛੱਡ ਜੇ ਕੋਈ।
ਅੱਛਾ ਜੀ, ਠੀਕ ਹੈ, ਠੀਕ ਹੈ।
ਇੱਧਰ ਦੇਖੋ ਸ਼ਾਹ ਜੀ, ਪੂਛ ਵੇਖੋ, ਦੁੱਧ ਦਾ ਡੱਗੇ ਦਾ ਉਦੋਂ ਉਦਾਂ ਪਾ ਲਾਈਦਾ।
ਲਓ ਜੀ, ਐਨ ਰੱਸੇ ਵਾਂਗੂ ਇਕੱਠੀ ਹੋ ਜਾਂਦੀ ਆ ਤੇ ਚੱਡਾ ਚੁੱਡਾ ਵੀ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ ਤੇ ਨਾੜਾਂ ਨੂੜਾਂ ਚੰਮ ਤੇ ਇਹਦੇ ਵੀ ਚਲੋ ਕਾਫੀ ਆ ਗਈਆਂ ਵਾ, ਵੀਡੀਓ 'ਚ ਭਾਵੇਂ ਘੱਟ ਦੇਖਣ ਲੱਗ ਗਏ ਆ ਕਿ ਜ਼ਿਆਦੀਆਂ ਦਿਖੂਗੀਆਂ।
ਹਾਂ
ਤੇ 85,000 ਇਹ ਵੀ ਬਿਲਕੁਲ ਨਾਰਮਲ ਰੇਟ ਆ।
ਤੇ ਆ ਬਾਈ ਪੰਜਵੇਂ ਨੰਬਰ ਤੇ ਕਿਵੇਂ ਆ ਗਈ?
ਪੰਜਵੇਂ ਨੰਬਰ ਤੇ ਸ਼ਾਹ ਜੀ ਆ ਮੈਂ ਤੀਜਾ ਸੂਆ ਐਤਕੀ ਸੂਣੀ ਇਹ ਵੀ।
ਅੱਛਾ, ਇਹ ਵੀ ਗੱਭਣ ਆ ਗਈ।
ਇਹ ਵੀ ਗੱਭਣ ਆ।
ਲਓ ਜੀ, ਇਹ ਵੀ ਤੀਸਰਾ।
ਹਾਂਜੀ, ਤੀਸਰਾ।
ਲਓ ਜੀ, ਇਹ ਵੀ ਤੀਸਰਾ ਸੂਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ 14 ਕਿਲੋ ਮੈਂਹ ਭਰੂਗੀ ਸ਼ਾਹ ਜੀ।
ਲਓ ਜੀ, ਇਹ ਵੀ 14 ਲੀਟਰ ਦੁੱਧ ਭਰੂਗੀ।
ਦਿਨ ਵੀ 6 ਤੋਂ 7 ਖੜਦੀ ਆ।
ਅੱਛਾ ਜੀ।
ਹਾਂਜੀ।
ਲਓ ਜੀ, ਇਹ 6 ਕੁ ਦਿਨਾਂ 'ਚ ਖੜਦੀ ਜੇ, ਯਾਨੀ ਕਿ ਹਫ਼ਤੇ ਕੁ ਦੇ ਆਸ-ਪਾਸ ਟਾਈਮ ਖੜਦੀ ਆ। ਤੇ ਇਹਦਾ ਅੱਖਾਂ ਵਾਲਾ ਚੱਡਾ ਆ ਗਿਆ ਤੇ ਜੈਡ ਬਲੈਕ ਆ, ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਐਨ ਪਿੱਠ ਪੁੜਾ ਵੀ ਬਹੁਤ ਹੀ ਚੌੜਾ ਵਾ ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਲਾਗੇ ਤੋਂ ਚੈੱਕ ਕਰਾਉਂਦੇ ਆ, ਐਨ ਕੁੰਡੀਆਂ ਵਾਲਾ ਚੱਡਾ ਆ ਗਿਆ ਇਹਦਾ ਵੀ। ਫੜਿਓ ਭਾਜੀ ਪੂਛ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਡਰਦੀ ਥੋੜਾ ਜਿਹਾ।
ਕੋਈ ਨਹੀਂ।
ਕਰੋ ਜੀ ਚੈੱਕ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰੋਗੇ ਸੂਣ ਤੱਕ।
ਬਾਕੀ ਕੱਦ ਵੇ ਸ਼ਾਹ ਜੱਗੇ ਸ਼ਾਹ ਮੈਂਹ ਦਾ।
ਤੇ ਕੱਦ ਵਜਨ ਦੀਆਂ ਸਾਰੀਆਂ ਚਲੋ ਚੰਗੀਆਂ ਕਰਮ ਵਾਲੀਆਂ।
ਹਾਂ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਸ਼ਾਹ ਜੀ 90,000 ਰੁਪਏ।
ਅੱਛਾ ਜੀ, ਇਹ ਵੀ ਜੈਸ ਨੂੰ 87 ਦੀ ਕਰ ਦਈਏ ਉਹਦੇ ਨਾਲ ਹੀ ਫਿਰ।
ਹਾਂਜੀ, ਇਹ 87,000 ਦੀ ਲਾਸਟ ਦੇ ਦੇਣੀ ਹੈ। ਹਾਂਜੀ, 85 ਦੀ ਇਹ ਵੀ ਸ਼ਾਹ ਜਾਣ ਦਾਂਗੇ।
ਲਓ ਜੀ, 85,000 ਦੀ, 85 ਦੀਆਂ ਤੇ ਉਹ 144 ਦੀਆਂ
ਹਾਂਜੀ, ਆਹ ਇੱਕ ਦਸ ਦੀ।
ਇੱਕ ਦਸ ਦੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, 85 85 ਦੇ 144 ਤੇ 1 195, 1 10।
ਇਹ ਇੱਕ ਦਾ
ਇੱਕ ਦਸ।
ਠੀਕ ਹੈ, ਠੀਕ ਹੈ।
ਵੱਡੀ ਵੱਡੀ ਝੋਟੀ।
ਤੇ ਐਂਡ ਤੇ ਆ ਗਈ ਬਾਈ ਜੀ ਵੈੜ। ਇਹ ਕਿਵੇਂ ਭਾਜੀ?
ਇਹ ਗੱਭਣ ਆ ਸ਼ਾਹ ਜੀ।
ਠੀਕ ਹੈ। ਲਓ ਜੀ, ਇਹ ਵੀ ਗੱਭਣ, ਕਿੰਨਵੇਂ ਸੂਏ ਦੀ?
ਯਾਰ ਕੀ ਇਹਨੇ ਤੀਜਾ ਸੂਆ ਸਾਰੀ ਸੂਣਾ।
ਅੱਛਾ ਜੀ,
ਥਣ ਵਜਨ ਇਹਨੂੰ ਬਹੁਤ ਚੰਗਾ ਲੱਗਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਵੀ ਕਾਫੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਬਾਈ ਜੀ?
ਦੁੱਧ ਸ਼ਾਹ ਜੀ ਇਹਨੇ 15 16 ਕਿਲੋ ਦੂਜੇ ਸੂਏ ਭਰਿਆ। ਐਰ ਕੀ ਕੋਈ ਆਪਣੀ ਸਾਂਭ ਨਾਲ ਸ਼ਾਹ ਲੈ ਜੇ, ਭਲਾ ਥੱਲੇ ਥੱਲੇ 18 ਚੋਲੇ, 16 ਚੋਲੇ, ਭਲਾ 12 ਚੋਲੇ।
ਅੱਛਾ ਜੀ, ਤੇ ਭਾਵੇਂ 12 ਚੋਲੇ।
ਉਹ ਸ਼ਾਹ ਜੀ ਜੱਗੇ ਸ਼ਾਹ ਜੀ ਸਾਂਭ ਤੇ ਆਪਾਂ ਡਿਪੈਂਡ ਹੋਣਾ।
ਸਾਂਭ ਤੇ ਸਾਂਭ ਤੇ ਸਾਂਭ ਤੇ, ਬਿਲਕੁਲ ਸਹੀ ਹੈ ਜੀ। ਬਾਕੀ ਥਣ ਭਾਂਡਾ ਜਿਹੜਾ ਕਰਮ ਵਾਲੀ ਨੂੰ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਦੇ।
ਹਾਂ, ਬਾਕੀ ਇਹ ਆ ਵੀ ਹੈ ਵੀ ਠੰਡੀ ਧੀਰੀ ਆ, ਇਹ ਨਹੀਂ ਕੋਈ ਨੀਂਦ ਵਿਚਾਰ ਸੀਲ ਆ
ਅੱਛਾ ਜੀ, ਠੀਕ ਹੈ, ਠੀਕ ਹੈ। ਹੈ ਲੈ ਬਿਲਕੁਲ ਸੀਲ ਸਲਾਗ ਆ ਗਈ ਕਰਮ ਵਾਲੀ ਤੇ ਥਣ ਥੂਣ ਬਹੁਤ ਹੀ ਚੰਗਾ ਲੱਗਾ।
ਤੇ ਜਵਾਬ ਬਹੁਤ ਸੋਹਣਾ ਲੱਗਾ।
ਠੀਕ ਹੈ ਜੀ। ਤੇ ਮਿਲਕ ਵੈਂਡ ਵੀ ਜਿਹੜੀ ਚੰਗੀ ਆ ਗਈ ਕਰਮ ਵਾਲੇ ਦੇ, ਤੇ ਖਾਸ ਕਰਕੇ ਹਵਾਨੇ 'ਚ ਇਹ ਆ ਗਈਆਂ ਨਾੜਾਂ ਨੂੜਾਂ ਵੀ।
ਬਾਕੀ
ਤੇ ਇਹ
ਦੁੱਧ ਸ਼ਾਹ ਜੀ ਚਲੋ ਵੈੜ ਜਿੱਦਾਂ ਮਰਜੀ 17 18 ਕਿਲੋ ਭਰ ਦੂ ਨੋਰਮਲੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਸ਼ਾਹ ਜੀ ਜੋ ਮਰਜੀ, ਆਪਾਂ 40,000 ਦੀ ਵੈੜ ਦੇ ਦੇਣੀ ਹੈ।
40 ਦੀ ਕਰ ਦਈਏ ਮਾਨਤਾਨ, ਖੁੱਲ੍ਹਾ ਹੀ ਕਰ ਦਿਓ।
ਹਾਂਜੀ, ਕਿੰਨਾ ਕਰਦੀ ਨੇ?
ਖੁੱਲਾ ਹੀ।
35,000 ਦੀ ਦੇ ਦਾਂਗੇ।
35 ਦੀ, ਹੋਰ ਹਜ਼ਾਰ ਛੱਡ ਦਈਏ।
ਹਾਂਜੀ, 33,000 ਦੀ ਸ਼ਾਹ ਲਾਸਟ ਜਾਣ ਦਾਂਗੇ ਵੈੜ ਵੇਖ ਮੁੱਲ।
ਲਓ ਜੀ, 33,000 ਦੀ ਗੱਭਣ ਤਿਆਰ ਤੇ ਹੈ ਵੀ।
ਬਾਕੀ ਵੈੜ ਸ਼ਾਹ ਜੀ ਠੰਡੀ ਧੀਰੀ ਬਹੁਤ, ਦੁੱਧ 17 18 ਪਿੱਛੇ ਭਾਰ ਦੀ ਮੇਰੀ ਗਰੰਟੀ ਹੋਊਗੀ ਸ਼ਾਹ ਜੀ।
ਅੱਛਾ ਜੀ, ਉਹ ਬਾਕੀ ਆ ਢਿੱਲਾਂ ਢਿੱਲਾਂ ਸਾਰੀਆਂ ਕਵਰ ਕਰੂਗੀ ਕਰਮ ਵਾਲੀ ਆ, ਚੈੱਕ ਕਰ ਸਕਦੇ ਤੁਸੀਂ ਆ ਸਾਰਾ ਹੀ ਅਜੇ ਦਾ ਤੁਹਾਨੂੰ।
ਹਾਂਜੀ, ਹਜੇ ਹਜੇ ਵੈੜ ਨਹੀਂ ਬਣਨਾ। ਇਹ ਚੋਂ 200 ਰੁਪਿਆ ਸ਼ਾਹ ਜੀ ਛੋੜ ਹੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, 33,000 ਦੇ ਵਿੱਚੋਂ 100-200 ਰੁਪਿਆ ਛੋੜ ਹੀ ਆ ਤੇ ਦਿਨ ਹਫਤਾ ਕੱਢਦੀ ਜੀ।
ਨਹੀਂ, ਹਫਤੇ ਅੰਦਰ ਹੀ 4-5 ਦਿਨ ਹੀ ਖੜਦੇ ਵੈੜ ਨੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਹਫਤੇ ਦੇ ਅੰਦਰ ਹੀ ਦਿਨ ਖੜਦੀ ਆ, ਬਾਕੀ ਫੁੱਲ ਤਿਆਰ ਹੋ ਜੂਗੀ। ਤੇ ਆਹ ਜਿਹੜੀ ਆਪਾਂ ਨਗੀਨਾ ਦਿਖਾਇਆ ਨੀਲੀ ਰਾਵੀ ਦਾ ਵੀ ਬਿਲਕੁਲ ਜਾਇਜ਼ ਮੁੱਲ ਪਾਇਆ ਵਾ ਬਾਈ ਨੇ ਤੇ ਰੇਟ ਬਿਲਕੁਲ ਹੀ ਨਿੱਕੇ ਨਿੱਕੇ ਹੁੰਦੇ ਆ ਬਾਈ ਦੇ ਤੇ ਪਸ਼ੂ ਚੰਗੇ ਹੁੰਦੇ ਆ। ਆ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ।
ਬਾਕੀ ਹੈ ਵੀ ਠੰਡੀ ਧੀਰੀ ਆ ਵਿਚਾਰੀ ਕਰਮ ਵਾਲੀ।
ਛੇ ਦੰਦ ਹੋਊ ਕੱਟੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।